ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਤਿੰਨ ਮਸਲਿਆਂ ਉੱਪਰ ਵਿਚਾਰ ਵਟਾਂਦਰਾ ਕਰਾਂਗੇ। ਪਹਿਲਾ ਮਸਲਾ ਇਹ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ, ਲਾਇਬ੍ਰੇਰੀਅਨ ਤੇ ਹੋਰ ਉਹਨਾਂ ਦੇ ਸਹਿਯੋਗੀ ਪ੍ਰੋਫੈਸਰ ਜਿਹੜੇ ਕੰਮ ਕਰ ਰਹੇ ਆ, ਉਹਨਾਂ ਦੀ ਭਰਤੀ ਨੂੰ Supreme Court ਨੇ ਰੱਦ ਕਰ ਦਿੱਤਾ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਖਦਸ਼ਾ ਆ ਕਿ ਜੇਕਰ Supreme Court ਨੇ ਉਹਨਾਂ ਦੀ ਨੌਕਰੀ ਨੂੰ ਨੌ ਭਰਤੀ ਨੂੰ ਰੱਦ ਕੀਤਾ ਆ ਤੇ ਕਿਤੇ ਉਹਨਾਂ ਦੀ ਨੌਕਰੀ ਹੀ ਨਾ ਚਲੀ ਜਾਵੇ। ਉਹ ਵੱਖ-ਵੱਖ ਚੈਨਲਾਂ ਰਾਹੀਂ ਪੰਜਾਬ ਸਰਕਾਰ ਪਾਸ ਪਹੁੰਚ ਕਰ ਰਹੇ ਆ, ਲੇਕਿਨ ਅਜੇ ਤੱਕ ਉਹਨਾਂ ਨੂੰ ਕੋਈ ਸਫਲਤਾ ਨਹੀਂ ਮਿਲ ਸਕੀ। ਸਾਡੀ ਅਸਲ 'ਚ ਹਿੰਦੁਸਤਾਨ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਰਾਜਨੀਤੀ ਦਾ ਇੱਕ ਦੁਖਾਂਤ ਹੈ ਕਿ ਜਦੋਂ ਸਾਡੇ ਪੋਲੀਟੀਕਲ ਲੀਡਰ ਜਿਹੜੇ ਆ ਉਹ ਪਾਵਰ ਵਿੱਚ ਆ ਜਾਂਦੇ ਆ ਤਾਂ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਤੌਰ ਤਰੀਕਾ ਆ ਉਹ ਵੀ ਵੱਖਰਾ ਹੋ ਜਾਂਦਾ ਆ, ਔਰ ਜਦੋਂ ਉਹ ਪਾਵਰ ਵਿੱਚ ਨਹੀਂ ਹੋ ਹੁੰਦੇ ਤਾਂ ਉਹਨਾਂ ਲਈ ਬੋਲ ਚਾਲ, ਕੰਮ ਕਰਨ ਦਾ ਤੌਰ ਤਰੀਕਾ ਉਹ ਸਾਰੇ ਦਾ ਸਾਰਾ ਵੱਖਰਾ ਹੁੰਦਾ ਆ। ਲੇਕਿਨ ਜਦੋਂ ਉਹ ਪਾਵਰ ਦੇ ਵਿੱਚ ਆ ਜਾਂਦੇ ਆ ਤਾਂ ਉਹਨਾਂ ਦੇ ਲੋਕਾਂ ਦੇ ਨਾਲ ਬੋਲ ਚਾਲ ਤੇ ਕੰਮ ਕਰਨ ਦੇ ਤੌਰ ਤਰੀਕੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਜਿਹੜਾ ਉਹ ਆ ਜਾਂਦਾ ਹੈ। ਇਸ ਕਰਕੇ ਉਹ ਪਹਿਲਾਂ ਲੋਕਾਂ ਦੇ ਮਸਲਿਆਂ ਨੂੰ ਸੁਣਨ ਦਾ ਯਤਨ ਨਹੀਂ ਕਰਦੇ, ਜੇਕਰ ਕਰਦੇ ਵੀ ਆ ਤਾਂ ਉਹਨਾਂ ਮਸਲਿਆਂ ਨੂੰ ਹੱਲ ਕਰਨ ਦੇ ਨੇੜੇ ਤੇੜੇ ਵੀ ਨਹੀਂ ਪਹੁੰਚਦੇ। ਇਸ ਕਰਕੇ ਲੋਕਾਂ ਵਿੱਚ ਬੇਚੈਨੀ ਫੈਲ ਜਾਂਦੀ ਆ, ਲੋਕ ਘਬਰਾਹਟ ਵਿੱਚ ਆ ਜਾਂਦੇ ਆ। ਘਬਰਾਹਟ ਵਿੱਚ ਆਉਣ ਤੋਂ ਬਾਅਦ ਉਹ ਧਰਨਿਆਂ ਦੇ ਉੱਤੇ ਇਹ ਧਰਨਿਆਂ ਦੇ ਉੱਤੇ ਬੈਠਦੇ ਆ, ਜਲਸੇ ਜਲੂਸ ਕੱਢਦੇ ਆ। ਮਤਲਬ ਕਹਿਣ ਦਾ ਇਹ ਆ ਕਿ ਉਹ ਆਪਣੇ ਹਿੱਤਾਂ ਦੀ ਪ੍ਰਾਪਤੀ ਦੇ ਲਈ ਵੱਖ-ਵੱਖ ਥਾਵਾਂ ਦੇ ਉੱਤੇ ਸੰਘਰਸ਼ ਕਰਦੇ ਆ ਤੇ ਫਿਰ ਜਾ ਕੇ ਕਿਤੇ ਉਹਨਾਂ ਲਈ ਸਰਕਾਰੀ ਦਰਬਾਰੇ ਕੋਈ ਗੱਲਬਾਤ ਜਿਹੜੀ ਆ ਉਹ ਸ਼ੁਰੂ ਹੁੰਦੀ ਆ। ਔਰ ਇੱਥੇ ਇਹ ਜ਼ਰੂਰੀ ਨਹੀਂ ਕਿ ਉਹਨਾਂ ਦੀ ਸਰਕਾਰੀ ਦਰਬਾਰੇ ਜਦੋਂ ਕੋਈ ਗੱਲ ਸ਼ੁਰੂ ਹੋਵੇ ਤਾਂ ਉਹਨਾਂ ਦੀਆਂ ਮੰਗਾਂ ਦਾ ਮੰਨੇ ਜਾਣਾ ਕੋਈ ਯਕੀਨੀ ਹੋ ਜਾਂਦਾ ਆ, ਲੇਕਿਨ ਇਹਦੇ ਵਿੱਚ ਵੀ ਸਾਰੀਆਂ ਗੱਲਾਂ ਜਿਹੜੀਆਂ ਦੁਚਿੱਤੀ ਵਿੱਚ ਰਹਿ ਜਾਂਦੀਆਂ। ਇਹੋ ਹੀ ਹਾਲ ਪੰਜਾਬ ਦੇ ਗਿਆਰਾਂ ਸੌ ਅਠਵੰਜਾ ਪ੍ਰੋਫੈਸਰਾਂ, ਲਾਇਬ੍ਰੇਰੀਅਨਾਂ ਤੇ ਹੋਰ ਉਹਨਾਂ ਦੇ ਸਹਿਯੋਗੀ ਸਹਾਇਕ ਪ੍ਰੋਫੈਸਰਾਂ ਦਾ ਹਾਲ ਹੈ। ਉਹ ਗਾਹੇ ਬਗਾਹੇ ਥਾਂ ਥਾਂ ਧਰਨੇ ਮੁਜ਼ਾਹਰੇ ਕਰਦੇ ਰਹਿੰਦੇ ਆ, ਪਰ ਅਜੇ ਤੱਕ ਉਹਨਾਂ ਨੂੰ ਆਪਣੇ ਮਿਸ਼ਨ ਦੇ ਵਿੱਚ ਕੋਈ ਪ੍ਰਾਪਤੀ ਨਹੀਂ ਹੋ ਹੋ ਰਹੀ ਔਰ ਨਾ ਹੀ ਪੰਜਾਬ ਸਰਕਾਰ ਉਹਨਾਂ ਨੂੰ ਕੋਈ ਜਲਦੀ ਕੋਈ ਇਨਸਾਫ ਦੇਣ ਦੇ ਮੂਡ ਵਿੱਚ ਆ। ਉਹਨਾਂ ਦੀ ਇਸ ਵੇਲੇ ਮੰਗ ਇਹ ਆ, ਜੋ ਮੇਰੀ ਸਮਝ ਵਿੱਚ ਆ ਰਹੀ ਆ, ਕਿ Supreme Court ਨੇ ਉਹਨਾਂ ਦੀ ਜੋ ਭਰਤੀ ਆ ਉਹ ਰੱਦ ਕੀਤੀ ਆ, ਉਹਨੂੰ ਬਹਾਲ ਕਰਕੇ ਉਹਨਾਂ ਨੂੰ ਦੀਆਂ ਜਿਹੜੀਆਂ ਨੌਕਰੀਆਂ ਆ ਉਹਨਾਂ ਨੂੰ ਰੱਦ ਨਾ ਕੀਤਾ ਜਾਵੇ ਔਰ ਉਹਨਾਂ ਨੂੰ ਥਾਂ ਸਿਰ ਲਿਆ ਕੇ ਉਹਨਾਂ ਦੀ ਹੋਰ ਪ੍ਰਮੋਸ਼ਨ ਵੀ ਕੀਤੀ ਜਾਵੇ ਔਰ ਉਹਨਾਂ ਦੇ ਬਣਦੇ ਹੱਕ ਹਕੂਕ ਜਿਹੜੇ ਆ ਉਹ ਵੀ ਉਹਨਾਂ ਨੂੰ ਦਿੱਤੇ ਜਾਣ। ਹੁਣ ਇਸ ਸਿਲਸਿਲੇ ਦੇ ਵਿੱਚ ਪਤਾ ਲੱਗਾ ਆ ਕਿ ਇਹ ਇਹਨਾਂ ਅਧਿਆਪਕਾਂ ਦੀਆਂ ਜਿੰਨੀਆਂ ਵੀ ਯੂਨੀਅਨ ਵਗੈਰਾ ਹਨ, ਉਹਨਾਂ ਦੀ ਇੱਕ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੇ ਨਾਲ ਪੱਚੀ ਜੁਲਾਈ ਨੂੰ ਚੰਡੀਗੜ੍ਹ ਵਿੱਚ ਹੋਣੀ ਤੈਅ ਹੋਈ ਹੈ ਔਰ ਸਾਨੂੰ ਆਸ ਹੈ ਕਿ ਇਸ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਕੋਈ ਨਾ ਕੋਈ ਹੱਲ ਇਹਨਾਂ ਅਧਿਆਪਕਾਂ ਦਾ ਕੱਢ ਲੈਣਗੇ, ਕਿਉਂਕਿ ਜਿੰਨਾ ਚਿਰ ਸਾਡੇ ਅਧਿਆਪਕ ਜਿਹੜੇ ਆ ਉਹ ਖੁਸ਼ ਨਹੀਂ ਹੁੰਦੇ, ਉਹ ਆਪਣੇ ਵਿਸ਼ੇ ਨੂੰ ਕਿਸ ਤਰ੍ਹਾਂ ਬੱਚਿਆਂ ਨੂੰ ਪੜ੍ਹਾ ਸਕਣਗੇ, ਕਿਸ ਤਰ੍ਹਾਂ ਬੱਚਿਆਂ ਨੂੰ ਵਧੀਆ ਤੇ ਉਚੇਰੀ ਸਿੱਖਿਆ ਦੇ ਸਕਣਗੇ, ਇਹ ਸਾਡੇ ਲਈ ਇੱਕ ਚਿੰਤਾ ਦਾ ਵਿਸ਼ਾ ਰਹੇਗਾ। ਸੋ ਸਾਡੇ ਅਧਿਆਪਕ ਕੋਈ ਸੰਘਰਸ਼ ਕਰਨ ਜਾਂ ਨਾ ਕਰਨ, ਸਰਕਾਰਾਂ ਦਾ ਇਹ ਫਰਜ਼ ਬਣਦਾ ਆ ਕਿ ਉਹ ਇਸ ਗੱਲ ਦਾ ਖਿਆਲ ਰੱਖਣ ਕਿ ਉਹ ਅਧਿਆਪਕ ਵਰਗ ਉਹਨਾਂ ਦੇ ਮਾਤਹਿਤ ਜੋ ਕੰਮ ਕਰ ਰਿਹਾ ਆ, ਉਹ ਇਸ ਗੱਲ ਨੂੰ ਯਕੀਨੀ ਬਣਾਉਣ ਕਿ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਉਣ ਵਾਲੇ ਅਧਿਆਪਕ ਪ੍ਰੋਫੈਸਰ ਸਾਹਿਬਾਨ ਉਹ ਹਰ ਹਾਲਤ ਵਿੱਚ ਖੁਸ਼ ਦਿਖਾਈ ਦੇ ਰਹੇ ਹਨ ਜਾਂ ਉਹਨਾਂ ਦੀ ਕੋਈ ਸਮੱਸਿਆ ਆ। ਜੇਕਰ ਕੋਈ ਉਹਨਾਂ ਦੀ ਸਮੱਸਿਆ ਆ ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਨਾ ਬਹੁਤ ਜ਼ਰੂਰੀ ਆ, ਤਾਂ ਹੀ ਉਹ ਸਾਡੇ ਬੱਚੇ ਬੱਚੀਆਂ ਨੂੰ ਵਧੀਆ ਤਰੀਕੇ ਦੇ ਨਾਲ ਪੜ੍ਹਾ ਕੇ ਉਹਨਾਂ ਨੂੰ ਯੋਗ ਵਿਦਿਆਰਥੀ ਜਿਹੜੇ ਆ, ਵਧੀਆ ਵਿਦਿਆਰਥੀ ਜਿਹੜੇ ਆ, ਉਹ ਬਣਾ ਸਕਣਗੇ। ਸੋ ਸਾਡੀ ਵੀ ਇੱਕ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਨੂੰ ਕਿ ਉਹ ਜਦੋਂ ਵੀ ਪੱਚੀ ਤਰੀਕ ਨੂੰ ਇਹਨਾਂ ਦੇ ਨਾਲ ਮੀਟਿੰਗ ਲੈਣ ਤਾਂ ਉਹ ਜ਼ਰੂਰ ਇਸ ਸਮੱਸਿਆ ਦਾ ਕੋਈ ਪੋਜ਼ਿਟਿਵ ਹੱਲ ਕੱਢਣ ਔਰ ਇਹਨਾਂ ਅਧਿਆਪਕਾਂ ਨੂੰ ਖੁਸ਼ ਰੱਖਣ, ਤਾਂ ਕਿ ਉਹ ਬੱਚਿਆਂ ਨੂੰ ਵਧੀਆ ਤੋਂ ਵਧੀਆ ਪੜ੍ਹਾਈ ਦੀ ਉਚੇਰੀ ਵਿੱਦਿਆ ਜਿਹੜੀ ਆ ਉਹ ਦੇਣ ਦੇ ਸਮਰੱਥ ਹੋ ਸਕਣ। ਔਰ ਸਾਨੂੰ ਆਸ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਸਾਹਿਬ ਹੈ ਸਾਡੇ, ਉਹ ਇਹ ਇਹਨਾਂ ਅਧਿਆਪਕਾਂ ਦਾ ਜਿਹੜਾ ਸੰਘਰਸ਼ ਹੈ ਉਹਨੂੰ ਬੰਦ ਕਰਵਾਉਣ ਦੇ ਲਈ ਔਰ ਉਹਨਾਂ ਦੀਆਂ ਸਮੱਸਿਆਵਾਂ ਨੂੰ ਮੰਨ ਲੈਣ ਦੇ ਲਈ ਆਪਣਾ ਜਿਹੜਾ ਅਸਰ ਰਸੂਖ ਹੈ, ਅਸਰ ਰਸੂਖ ਖੈਰ ਕੀ ਹੋਣਾ ਆ, ਉਹਨਾਂ ਦੇ ਹੱਥ ਵਿੱਚ ਸਭ ਕੁਝ ਹੈ, ਉਹਨਾਂ ਨੇ ਤੇ ਇੱਕ ਆਪਣੇ ਹਰੇ ਪੈਰ ਦੀ ਵਰਤੋਂ ਕਰਨੀ ਹੈ। ਉਹ ਮੈਨੂੰ ਉਮੀਦ ਹੈ ਉਹ ਜ਼ਰੂਰ ਕਰਨਗੇ ਔਰ ਅਧਿਆਪਕ ਵਰਗ ਦੀਆਂ ਜਿਹੜੀਆਂ ਮੰਗਾਂ ਆ ਉਹ ਜ਼ਰੂਰ ਮੰਨਣਗੇ। ਔਰ ਇਹਨਾਂ ਹੀ ਗੱਲਾਂ ਦੇ ਨਾਲ ਮੈਂ ਜ਼ਰੂਰ ਉਹਨਾਂ ਤੋਂ ਆਸ ਕਰਦਾ ਹਾਂ ਕਿ ਉਹ ਪੱਚੀ ਜੁਲਾਈ ਨੂੰ ਜਿਹੜੀ ਮੀਟਿੰਗ ਉਹਨਾਂ ਤੇ ਅਧਿਆਪਕ ਸੰਸਥਾਵਾਂ ਦੇ ਦਰਮਿਆਨ ਹੋਣੀ ਆ, ਉਸ ਮੀਟਿੰਗ ਦੇ ਵਿੱਚ ਉਹ ਅਧਿਆਪਕ ਵਰਗ ਦੀਆਂ ਸਾਰੀਆਂ ਮੰਗਾਂ ਨੂੰ ਮੰਨ ਕੇ ਉਹ ਉਹਨਾਂ ਦੇ ਸੰਘਰਸ਼ ਨੂੰ ਖਤਮ ਕਰਵਾਉਣਗੇ। ਸੋ ਦੂਸਰੀ ਜਿਹੜੀ ਗੱਲ ਹੈ ਉਹ ਜਲੰਧਰ ਦੇ ਲਾਗੇ ਛਾਗੇ ਇਸ ਵੇਲੇ ਜਿਹੜਾ ਇਨਫੋਰਸਮੈਂਟ ਡਾਇਰੈਕਟੋਰੇਟ ਹੈ, ਉਹਨੇ ਵੱਖ-ਵੱਖ ਜਿਹੜੇ ਡੀ ਐਡਿਕਸ਼ਨ ਸੈਂਟਰ ਹੈ ਉੱਥੇ ਛਾਪੇ ਮਾਰੇ। ਮੈਂ ਇਸ ਗੱਲ ਨੂੰ ਅੱਜ ਨਹੀਂ ਤਾਂ ਲਗਭਗ ਤਿੰਨ ਚਾਰ ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਕਹਿ ਰਿਹਾ ਹਾਂ, ਬਾਰ-ਬਾਰ, ਇੱਕ ਵਾਰ ਨਹੀਂ ਵਾਰ-ਵਾਰ ਕਹਿ ਰਿਹਾ ਹਾਂ। ਇਹਦੇ ਬਾਰੇ ਲੇਖ ਵੀ ਲਿਖੇ ਆ, ਖਬਰਾਂ ਵੀ ਛਪਵਾਈਆਂ ਆ, ਪੋਡਕਾਸਟ ਵੀ ਕੀਤੇ ਆ, ਲੇਕਿਨ ਮੇਰੇ ਖਿਆਲ ਤਿੰਨ ਚਾਰ ਸਾਲ ਦੇ ਬਾਅਦ ਇਹ ਗੱਲ ਇਨਫੋਰਸਮੈਂਟ ਡਾਇਰੈਕਟਰ ਡਾਇਰੈਕਟੋਰੇਟ ਦੇ ਪੱਲੇ ਪਈ ਆ ਕਿ ਇੱਥੇ ਵੀ ਇਹ ਕੰਮ ਕਰਨਾ ਬਹੁਤ ਜ਼ਰੂਰੀ ਆ। ਮੈਂ ਵੀ ਅੱਜ ਤੋਂ ਕੁਝ ਸਾਲ ਪਹਿਲਾਂ ਮੇਰਾ ਇਹ ਤਜਰਬਾ ਰਿਹਾ ਆ ਕਿ ਜਿੰਨੇ ਵੀ ਜਲੰਧਰ ਦੇ ਆਸ-ਪਾਸ ਦੇ ਸਾਡੇ ਉੱਥੇ ਨਸ਼ਾ ਛੁਡਾਊ ਕੇਂਦਰ ਚੱਲ ਰਹੇ ਆ, ਉੱਥੇ ਸਭ ਕੁਝ ਅੱਛਾ ਨਹੀਂ ਹੈ। ਨਸ਼ਾ ਛੁਡਾਊ ਕੇਂਦਰ ਦਾ ਮਤਲਬ ਇਹ ਆ ਕਿ ਉੱਥੇ ਲੋੜਵੰਦ ਬੱਚੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਯੋਗ ਐਡਵਾਈਸ ਦੇ ਕੇ, ਉਹਨਾਂ ਨੂੰ ਵਧੀਆ ਵਾਤਾਵਰਣ ਦੇ ਕੇ ਉਹਨਾਂ ਦਾ ਜਿਹੜਾ ਨਸ਼ਾ ਆ ਉਹ ਛੁਡਾਉਣ ਦਾ ਯਤਨ ਜਿਹੜਾ ਉਹ ਇਹਨਾਂ ਕੇਂਦਰਾਂ ਵਿੱਚ ਕੀਤਾ ਜਾਵੇ। ਬਟ ਬਟ ਅਨਫੋਰਚੂਨੇਟਲੀ ਇਹ ਬੜੀ ਦੁੱਖ ਦੀ ਗੱਲ ਹੈ ਕਿ ਜਿੰਨਿਆਂ ਵੀ ਨਸ਼ਾ ਛੁਡਾਊ ਕੇਂਦਰਾਂ ਵਿੱਚ ਮੈਂ ਗਿਆ, ਉੱਥੇ ਪਹਿਲੀ ਗੱਲ ਤਾਂ ਉੱਥੇ ਦੇ ਜਿਹੜੇ ਮਾਲਕ ਸੀ ਉਹਨਾਂ ਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ। ਕੇਵਲ ਰਿਸੈਪਸ਼ਨ ਦੇ ਵਿੱਚ ਹੀ ਮੈਂ ਉਹ ਕੁਝ ਲੋਕਾਂ ਨੂੰ ਮਿਲ ਕੇ ਵਾਪਸ ਆਉਂਦਾ ਰਿਹਾ। ਹਾਂ, ਇੱਕ ਅੱਧੇ ਜਗ੍ਹਾ ਦੇ ਉੱਤੇ ਮੈਂ ਆਪਣੇ ਤੌਰ ਦੇ ਉੱਤੇ ਕੁਝ ਨਸ਼ਾ ਕਰਨ ਵਾਲੇ ਨੌਜਵਾਨ ਮੈਨੂੰ ਮਿਲੇ, ਉਹ ਕੁਝ ਮੇਰੇ ਵਾਕਫ ਸਨ, ਉਹਨਾਂ ਨੇ ਮੈਨੂੰ ਆਪਣੇ ਤੌਰ ਦੇ ਉੱਤੇ ਕੁਝ ਉੱਥੇ ਦੇ ਨਸ਼ਾ ਛੁਡਾਊ ਕੇਂਦਰਾਂ ਬਾਰੇ ਦੱਸਿਆ। ਲੇਕਿਨ ਕੁੱਲ ਮਿਲਾ ਕੇ ਮੈਂ ਸਾਰੇ ਨਸ਼ਾ ਛੁਡਾਊ ਕੇਂਦਰਾਂ ਤੋਂ ਨਿਰਾਸ਼ ਹੀ ਪਰਤਿਆ। ਜੋ ਕੁਛ ਵੀ ਮੈਨੂੰ ਜਾਣਕਾਰੀ ਮਿਲ ਸਕੀ, ਉਹਨਾਂ ਤੋਂ ਮੈਨੂੰ ਕੋਈ ਤਸੱਲੀ ਬਖਸ਼ ਜਿਹੜਾ ਉਹਨਾਂ ਦੀ ਕਾਰਗੁਜ਼ਾਰੀ ਬਾਰੇ ਕੋਈ ਜਵਾਬ ਨਹੀਂ ਮਿਲ ਸਕਿਆ। ਲੇਕਿਨ ਚਲੋ ਦੇਰ ਆਏ ਦਰੁਸਤ ਆਏ, ਹੁਣ ਪਤਾ ਲੱਗਾ ਆ ਕਿ ਈਡੀ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕੋਈ ਜਲੰਧਰ, ਨਕੋਦਰ ਦੇ ਆਸ-ਪਾਸ ਦੇ ਸ਼ਹਿਰਾਂ ਵਿੱਚ ਕੋਈ ਛਾਪੇ ਮਾਰੇ ਆ, ਜਿੱਥੋਂ ਕਿ ਨਸ਼ੀਲੇ ਪਦਾਰਥ ਵੀ ਮਿਲੇ ਆ, ਹੋਰ ਬਹੁਤ ਸਾਰੇ ਜਿਹੜੇ ਗੈਰ ਸਮਾਜਿਕ ਚੀਜ਼ਾਂ ਆ ਉਹ ਵੀ ਉੱਥੋਂ ਮਿਲੀਆਂ ਆ, ਔਰ ਉਹਨਾਂ ਦੇ ਵਿੱਚ ਸ਼ਾਇਦ ਕੁਝ ਕਰੰਸੀ ਵੀ ਮਿਲੀ ਆ ਜਿੱਥੇ ਇਹ ਇਹ ਕਰੰਸੀ ਦੀ ਲੋੜ ਨਹੀਂ ਸੀ, ਗੈਰ ਜ਼ਰੂਰੀ ਕਰੰਸੀ ਉਹਨਾਂ ਕੇਂਦਰਾਂ ਵਿੱਚ ਰੱਖੀ ਹੋਈ ਸੀ। ਖੈਰ, ਉੱਥੇ ਮੈਨੂੰ ਇਸ ਗੱਲ ਦੀ ਤਾਂ ਜਾਣਕਾਰੀ ਨਹੀਂ ਕਿ ਇਹਨਾਂ ਕੇਂਦਰਾਂ ਵਿੱਚ ਗੌਰਮੈਂਟ ਵੱਲੋਂ ਕਿਸੇ ਕਿਸਮ ਦੀ ਕੋਈ ਗ੍ਰਾਂਟ ਮਿਲਦੀ ਸੀ ਜਾਂ ਨਹੀਂ ਮਿਲਦੀ ਸੀ, ਜਾਂ ਉਹਨਾਂ ਦਾ ਕੰਮਕਾਰ ਜਿਹੜਾ ਰੋਜ਼ਮਰਰਾ ਦਾ ਕੰਮਕਾਰ ਸੀ ਨਸ਼ਾ ਛੁਡਾਊ ਕੇਂਦਰਾਂ ਦਾ, ਉਹ ਉਹਨਾਂ ਨੂੰ ਜਿਹੜਾ ਕਿਸ ਤਰ੍ਹਾਂ ਚਲਾਇਆ ਜਾਂਦਾ ਸੀ, ਉਹਨਾਂ ਲਈ ਪੈਸੇ ਦਾ ਪ੍ਰਬੰਧ ਕਿੱਥੋਂ ਹੁੰਦਾ ਸੀ, ਇਸ ਗੱਲ ਦੀ ਮੈਨੂੰ ਜਾਣਕਾਰੀ ਨਹੀਂ। ਲੇਕਿਨ ਇੱਕ ਮੇਰੀ ਆਪਣੀ ਸੋਚ ਸੀ ਕਿ ਉੱਥੇ ਜ਼ਰੂਰ ਕਿਸੇ ਨਾ ਕਿਸਮ ਦਾ ਸਰਕਾਰੀ ਗ੍ਰਾਂਟ ਆਉਂਦੀ ਹੋਵੇਗੀ, ਔਰ ਜੇ ਗ੍ਰਾਂਟ ਆਉਂਦੀ ਹੋਵੇਗੀ ਤੇ ਮੇਰੀ ਇਹ ਜ਼ਰੂਰ ਇੱਕ ਉਹ ਤਮੰਨਾ ਸੀ ਉਸ ਟਾਈਮ ਦੇ ਉੱਤੇ ਕਿ ਇਹ ਗ੍ਰਾਂਟ ਦੀ ਕਿਸ ਤਰ੍ਹਾਂ ਵਰਤੋਂ ਹੁੰਦੀ ਆ, ਉਹ ਸਹੀ ਅਰਥਾਂ ਵਿੱਚ ਗ੍ਰਾਂਟ ਦਾ ਇਸਤੇਮਾਲ ਹੁੰਦਾ ਵੀ ਆ ਕਿ ਨਹੀਂ ਵੀ ਹੁੰਦਾ, ਇਹ ਵਗੈਰਾ ਵਗੈਰਾ। ਹੁਣ ਉਮੀਦ ਹੈ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕੁਝ ਇਹੋ ਜਿਹੀਆਂ ਖਾਮੀਆਂ ਲੱਭ ਕੇ ਉਹਨਾਂ ਨੂੰ ਸੁਧਾਰਨ ਦਾ ਜਿਹੜਾ ਕੋਈ ਨਾ ਕੋਈ ਪਲਾਨ ਕੀਤਾ ਹੋਏਗਾ। ਔਰ ਮੈਨੂੰ ਉੱਥੇ ਇਹੋ ਜਿਹੇ ਵੀ ਨੌਜਵਾਨ ਮੁੰਡੇ ਮਿਲੇ ਜਿਨ੍ਹਾਂ ਨੇ ਪਹਿਲਾਂ ਤਾਂ ਨਸ਼ਿਆਂ ਦਾ ਸੇਵਨ ਕਰਦੇ ਹੁੰਦੇ ਸੀ, ਲੇਕਿਨ ਉਹਨਾਂ ਨੇ ਜਿਸ ਵਕਤ ਮੈਂ ਉਹਨਾਂ ਕੇਂਦਰਾਂ ਵਿੱਚ ਪਹੁੰਚਿਆ, ਉਸ ਵਕਤ ਉਹ ਨਸ਼ਾ ਵਗੈਰਾ ਛੱਡ ਚੁੱਕੇ ਸਨ ਔਰ ਦੂਸਰੇ ਨਸ਼ਈ ਮੁੰਡੇ ਜਿਹੜੇ ਉੱਥੇ ਆ ਰਹੇ ਸਨ, ਉਹਨਾਂ ਨੂੰ ਉਹ ਕਨਵਿੰਸ ਕਰ ਰਹੇ ਸਨ ਵੀ ਨਸ਼ਿਆਂ ਤੋਂ ਦੂਰ ਰਹੋ। ਉਹ ਆਪਣਾ ਐਕਸਪੀਰੀਅੰਸ ਉਹਨਾਂ ਮੁੰਡਿਆਂ ਨੂੰ ਦੱਸ ਰਹੇ ਸਨ। ਉਹ ਜਿਹੜਾ ਇੱਕ ਵਧੀਆ ਉਹਨਾਂ ਦਾ ਪ੍ਰਭਾਵ ਜਿਹੜਾ ਆਉਣ ਵਾਲੇ ਨਸ਼ਾ ਕਰਨ ਵਾਲੇ ਮੁੰਡਿਆਂ ਦੇ ਉੱਪਰ ਪੈ ਰਿਹਾ ਸੀ। ਇਹ ਇੱਕ ਬਹੁਤ ਵਧੀਆ ਗੱਲ ਜਿਹੜੀ ਆ ਉੱਥੇ ਸਾਬਤ ਹੋ ਰਹੀ ਸੀ, ਜਿਹਦਾ ਮੈਂ ਨੋਟਿਸ ਲਿਆ ਔਰ ਮੈਨੂੰ ਇਹ ਗੱਲ ਜਿਹੜੀ ਆ ਵਧੀਆ ਲੱਗੀ, ਕਿਉਂਕਿ ਉਹ ਮੁੰਡੇ ਵੀ ਵਲੰਟੀਅਰ ਸਾਰੇ ਕੰਮ ਕਰ ਰਹੇ ਸਨ। ਔਰ ਮੈਨੂੰ ਇਹ ਇਸ ਸੁਣ ਕੇ ਵੀ ਬੜਾ ਵਧੀਆ ਲੱਗਾ ਕਿ ਉਹ ਮੁੰਡੇ ਵਲੰਟੀਅਰ ਦੇ ਤੌਰ ਤੇ ਔਰ ਬਗੈਰ ਕਿਸੇ ਪੈਸਾ ਲਏ ਤੋਂ ਆਪਣੀਆਂ ਸੇਵਾਵਾਂ ਜਿਹੜੀਆਂ ਉੱਥੇ ਦੇ ਰਹੇ ਸਨ। ਮੈਂ ਗੌਰਮੈਂਟ ਨੂੰ ਵੀ ਬੇਨਤੀ ਕਰਾਂਗਾ ਕਿ ਅਗਰ ਉਹ ਮੁੰਡੇ ਅਜੇ ਵੀ ਵਲੰਟੀਅਰ ਦੇ ਤੌਰ ਦੇ ਉੱਤੇ ਕੋਈ ਕੰਮ ਕਰ ਰਹੇ ਆ ਇਹੋ ਜਿਹੇ ਨਸ਼ਾ ਛੁਡਾਊ ਕੇਂਦਰਾਂ ਵਿੱਚ, ਤਾਂ ਉਹਨਾਂ ਨੂੰ ਕੋਈ ਨਾ ਕੋਈ ਸੇਵਾ ਭੱਤਾ ਦੇਣਾ ਬਣਦਾ ਆ, ਕਿਉਂਕਿ ਉਹ ਸਾਰਾ ਦਿਨ ਉੱਥੇ ਬੈਠ ਕੇ ਇਹ ਨਸ਼ਾ ਛੁਡਾਉਣ ਦੇ ਲਈ ਉੱਥੇ ਨਸ਼ਈ ਨੌਜਵਾਨਾਂ ਨੂੰ ਪ੍ਰੇਰਦੇ ਰਹਿੰਦੇ ਆ ਔਰ ਉਹਨਾਂ ਦਾ ਹੱਕ ਬਣਦਾ ਆ ਉਹਨਾਂ ਨੂੰ ਕੋਈ ਨਾ ਕੋਈ ਸੇਵਾ ਭੱਤਾ ਜਿਹੜਾ ਉੱਥੇ ਸਰਕਾਰ ਵੱਲੋਂ ਜਾਂ ਉੱਥੇ ਦੇ ਪ੍ਰਬੰਧਕਾਂ ਵੱਲੋਂ ਦੇਣ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਣਾ ਚਾਹੀਦਾ ਹੈ। ਔਰ ਤੀਸਰਾ ਜਿਹੜਾ ਇਹ ਮੈਂ ਗੱਲ ਕਰਨ ਜਾ ਰਿਹਾ ਹਾਂ, ਉਹ ਅੱਜ ਹੀ ਮੀਡੀਆ ਦੇ ਵਿੱਚ ਇਹ ਗੱਲ ਜਿਹੜੀ ਆ ਆਈ ਆ ਕਿ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਉਹਦੀ ਜ਼ਿੰਮੇਵਾਰੀ ਅਮਰੀਕਾ ਨੇ ਲਈ ਆ। ਉੱਥੇ ਜਿਹੜੀ ਇੱਕ ਅੱਤਵਾਦੀ ਜਥੇਬੰਦੀ ਆ, ਉਹਨੇ ਉਸ ਹਮਲੇ ਦੀ ਜ਼ਿੰਮੇਵਾਰੀ ਲਈ ਆ, ਜਿਹਦੇ ਵਿੱਚ ਛੱਬੀ ਆਦਮੀ ਜਿਹੜੇ ਆ ਉਹ ਮਾਰੇ ਗਏ ਹਨ। ਸੋ ਹੁਣ ਉੱਥੇ ਦੇ ਵਿਦੇਸ਼ ਮੰਤਰੀ ਨੇ ਇਸ ਗੱਲ ਦਾ ਅਨਾਉਂਸਮੈਂਟ ਵੀ ਕੀਤੀ ਆ ਔਰ ਉਹਨੇ ਇਹ ਦੱਸਿਆ ਵੀ ਆ ਕਿ ਇਹ ਜਿਹੜਾ ਉਹ ਹਮਲਾ ਆ, ਉਹਦੀ ਜ਼ਿੰਮੇਵਾਰੀ ਅਮਰੀਕਾ ਵਿੱਚ ਰਹਿਣ ਵਾਲੀ ਇੱਕ ਅੱਤਵਾਦੀ ਸੰਸਥਾ ਨੇ ਆਪਣੇ ਉੱਪਰ ਉਹ ਲਈ ਆ। ਸੋ ਅਗਲੀ ਗੱਲ ਜਿਹੜੀ ਆ, ਪੰਜਾਬ ਦੇ ਵਿੱਚ ਜਿਹੜਾ ਜ਼ਿਮੀਂਦਾਰਾਂ ਦਾ ਅੰਦੋਲਨ ਚੱਲ ਰਿਹਾ ਆ, ਇਹਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਨੁਕਸਾਨ ਹੋ ਰਿਹਾ, ਜ਼ਿਮੀਂਦਾਰ ਬਰਾਦਰੀ ਨੂੰ ਵੀ ਬਹੁਤ ਨੁਕਸਾਨ ਹੋ ਰਿਹਾ ਆ। ਇਹਦੇ ਤੌਰ ਦੇ ਉੱਤੇ ਜਲਦੀ ਤੋਂ ਜਲਦੀ ਜਿਹੜਾ ਹੱਲ ਜਿਹੜਾ ਇਹਨਾਂ ਸਮੱਸਿਆ ਦਾ ਲੱਭਣਾ ਚਾਹੀਦਾ ਸਰਕਾਰ ਨੂੰ। ਇੱਕ ਪਾਸੇ ਸਰਕਾਰ ਕਹਿ ਰਹੀ ਆ ਕਿ ਇਹ ਜਿਹੜੀ ਇਹ ਪਲਾਨ ਆ, ਜੋ ਕੁਝ ਸਰਕਾਰ ਨੇ ਕੱਢਿਆ ਆ, ਉਹਦਾ ਜ਼ਿਮੀਂਦਾਰਾਂ ਨੂੰ ਫਾਇਦਾ ਹੋਏਗਾ। ਦੂਸਰੇ ਪਾਸੇ ਜਿਹੜੀ ਜ਼ਿਮੀਂਦਾਰ ਬਰਾਦਰੀ ਆ, ਉਹ ਹਰ ਹਾਲਤ ਵਿੱਚ ਇਸ ਗੱਲ ਦੇ ਉੱਤੇ ਤੁਲੀ ਹੋਈ ਆ ਕਿ ਉਹ ਕਿਸੇ ਵੀ ਹਾਲਤ ਵਿੱਚ ਸਰਕਾਰ ਨੂੰ ਆਪਣੀਆਂ ਜ਼ਮੀਨਾਂ ਨਹੀਂ ਦੇਵੇਗੀ। ਉਹ ਇੱਕ ਟੁਕੜਾ ਜ਼ਮੀਨ ਦਾ ਵੀ ਸਰਕਾਰ ਨੂੰ ਦੇਣ ਦੇ ਹੱਕ ਵਿੱਚ ਨਹੀਂ, ਭਾਵੇਂ ਇਸ ਕੰਮ ਦੇ ਲਈ ਉਹਨਾਂ ਨੂੰ ਕਿੰਨੀਆਂ ਵੀ ਕੁਰਬਾਨੀਆਂ ਕਿਉਂ ਨਾ ਕਰਨੀਆਂ ਪੈਣ। ਔਰ ਇੱਕ ਗੱਲ ਦਾ ਮੈਨੂੰ ਦੁੱਖ ਹੁੰਦਾ ਆ ਜਦੋਂ ਮੈਂ ਇੱਥੇ ਵੀਡੀਓ ਦੇਖਦਾ ਆ ਕਿ ਕੁਝ ਕਿਸਾਨ ਆਪਣੇ ਪਿੰਡਾਂ ਵਿੱਚ ਜਦੋਂ ਪੁਲਿਸ ਦਾ ਮੁਕਾਬਲਾ ਕਰਦੇ ਆ, ਉੱਥੇ ਇਸ ਤਰ੍ਹਾਂ ਮਹਿਸੂਸ ਹੁੰਦਾ ਆ ਜਿੱਦਾਂ ਕਿ ਮਹਾਭਾਰਤ ਦੀ ਲੜਾਈ ਚੱਲ ਰਹੀ ਹੋਵੇ। ਪਿੱਛੇ ਪਿੱਛੇ ਪੁਲਿਸ, ਅੱਗੇ ਅੱਗੇ ਜ਼ਿਮੀਂਦਾਰ ਦੌੜਦੇ ਦਿਖਾਈ ਦਿੰਦੇ ਆ। ਇਹ ਇੱਕ ਵਧੀਆ ਡੈਮੋਕ੍ਰੈਟਿਕ ਸਿਸਟਮ ਜਾਂ ਡੈਮੋਕ੍ਰੈਟਿਕ ਦੇਸ਼ ਦੀ ਨਿਸ਼ਾਨੀ ਨਹੀਂ। ਇੱਥੇ ਇਸ ਤਰ੍ਹਾਂ ਮਹਿਸੂਸ ਹੁੰਦਾ ਆ ਕਿ ਇੱਥੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ, ਇੱਥੇ ਇੱਕ ਕਿਸਮ ਦੀ ਕਿਸਮ ਦੀ ਇੱਕ ਅਨਾਰਕੀ ਕਹਿ ਲਓ ਜਾਂ ਇਹਨੂੰ ਡਿਕਟੇਟਰਸ਼ਿਪ ਕਹਿ ਲਓ, ਇਹਦੇ ਵਿੱਚ ਲੋਕਤੰਤਰ ਨਾਂ ਦੀ ਕੋਈ ਚੀਜ਼ ਦਿਖਾਈ ਨਹੀਂ ਦਿੰਦੀ। ਜੇਕਰ ਕਿਸਾਨ ਜਿਹੜੇ ਆ ਇਹ ਆਪਣੀਆਂ ਜ਼ਮੀਨਾਂ ਦੇਣ ਲਈ ਤਿਆਰ ਨਹੀਂ, ਤਾਂ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਣੀ ਚਾਹੀਦੀ ਆ ਔਰ ਉਹਨਾਂ ਨੂੰ ਕੋਈ ਨਾ ਕੋਈ ਸਮਝਾ ਬੁਝਾ ਕੇ ਉਹ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੱਢਿਆ ਜਾਣਾ ਚਾਹੀਦਾ ਆ। ਇਹ ਕੋਈ ਗੱਲ ਨਹੀਂ ਕਿ ਉਹਨਾਂ ਪੁਲਿਸ ਜਿਹੜੀ ਆ ਉਹਨਾਂ ਦੀਆਂ ਜ਼ਮੀਨਾਂ ਵਿੱਚ ਜਾਵੇ ਔਰ ਉਹਨਾਂ ਦੀਆਂ ਜ਼ਮੀਨਾਂ ਉੱਪਰ ਧੱਕੇ ਨਾਲ ਕਬਜ਼ਾ ਕਰਨ ਦੇ ਲਈ ਉਹਨਾਂ ਉੱਪਰ ਡਾਂਗਾਂ ਵਰਸਾਵੇ। ਇਹ ਇਹ ਕੋਈ ਕਿਸੇ ਮਸਲੇ ਦਾ ਹੱਲ ਨਹੀਂ। ਸੋ ਅਸੀਂ ਪੰਜਾਬ ਸਰਕਾਰ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਉਹ ਜ਼ਿਮੀਂਦਾਰਾਂ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਆ, ਉਹਨਾਂ ਨੂੰ ਰਲ ਮਿਲ ਬੈਠ ਕੇ ਹੱਲ ਕਰਨ ਦਾ ਯਤਨ ਕਰੇ। Thank you very much.